ਕੋਈ ਭਾਰਤੀ ਜਨਤਾ ਪਾਰਟੀ ਨੇ ਗੁਰਦੁਆਰਾ ਨਹੀਂ ਢਾਇਆ ਕੋਈ। ਜਿਹਦੀ ਸਰਕਾਰ ਸੱਤਾ ਦੇ ਵਿੱਚ ਹੈ, ਸਾਰਾ ਜ਼ਿੰਮੇਵਾਰ। ਸਾਰੀਆਂ ਥਾਵਾਂ ਤੇ ਏਪੀ ਮਸ਼ੀਨਾਂ ਖਰਾਬ ਸੀ। ਕਿੰਨੇ ਚਿਰ ਦੇ ਦੇਖ ਰਹੇ ਸੀਗਾ ਰਾਮ ਮੰਦਿਰ ਸਾਡਾ ਬਣਨਾ ਚਾਹੀਦਾ। ਉਹ ਚੱਕਤਾ ਜੀ, ਵੇਖੋ ਗੁਰੂ ਘਰ ਹੀ ਬਣਿਆ ਨਾ, ਭਾਵੇਂ ਚੱਕਤਾ ਮੰਦਿਰ ਵੀ ਬਣ ਗਿਆ। ਤੇ ਬਹੁਤ ਵੇਖੋ ਜੀ, ਮੰਦਿਰ ਦਾ ਕਿਤੇ ਬਹੁਤ ਵੱਡਾ ਗੁਰੂ ਘਰ ਕੋਈ ਵੀ ਉਹਦਾ ਉਹ ਵੀ ਗੁਰੂ ਘਰ ਹੀ ਹੈ ਮੰਦਿਰ ਕੋ ਮੰਦਿਰ।
ਪ੍ਰਧਾਨ ਸਾਹਿਬ, ਬੈਲਟ ਪੇਪਰ ਦੇ ਵਿੱਚ ਕੀ ਨੁਕਸਾਨ ਹੈ? ਕਿਉਂ ਨਹੀਂ bjp ਇਸ ਦਾ ਹੁੰਗਾਰਾ ਭਰਦੀ?
ਉਹ ਜੀ ਹਾਈ ਲੈਵਲ ਦਾ ਕੰਮ ਹੈ, ਉਹਦੇ 'ਚ ਮੈਂ ਗੱਲ ਨਹੀਂ ਕਰ ਸਕਦਾ ਕੋਈ। ਅੱਜ ਦੁਨੀਆ ਦੀ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਨੇ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਆਏ ਦਿਨ ਹਰੇਕ ਸ਼ਖਸੀਅਤ ਦੇ ਨਾਲ, ਭਾਵੇਂ ਕੋਈ ਧਾਰਮਿਕ ਸ਼ਖਸੀਅਤ ਹੈਗੀ ਹੈ ਤੇ ਭਾਵੇਂ ਕੋਈ ਰਾਜਨੀਤਿਕ ਸ਼ਖਸੀਅਤ ਹੈਗੀ ਹੈ, ਲੇਕਿਨ ਅੱਜ ਅਸੀਂ ਪਹੁੰਚੇ ਹਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਹੈਗੇ ਨੇ ਜ਼ਿਲ੍ਹਾ ਦੇ ਪ੍ਰਧਾਨ, ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਤੁਸੀਂ ਇਸ ਵੀਡੀਓ ਤੇ ਆਪਣੇ ਕਮੈਂਟ, ਲਾਈਕ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਜਾਇਆ ਜੀ। ਸੋ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸੋ ਆਓ ਗੱਲਬਾਤ ਕਰਦੇ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਹਾਂਜੀ ਭਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਹਿਲੇ ਤਾਂ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦਾ ਨਾਅਰਾ ਦਿੱਤਾ ਬੁਲੰਦ ਅੱਖਰਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਨ੍ਹਾਂ ਨੇ ਇੱਥੋਂ ਤੱਕ ਮੇਰੇ ਕੋਲ ਆ ਕੇ ਪਹੁੰਚ ਕੀਤੀ ਹੈ ਤੇ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ।
ਜੀ ਜੀ। ਤੇ ਪ੍ਰਧਾਨ ਸਾਹਿਬ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਤੇ ਤੁਹਾਡੀ ਪਾਰਟੀ ਦਾ ਨਾਮ ਤਾਂ ਮੈਂ ਬੋਲ ਹੀ ਦਿੱਤਾ।
ਮੇਰਾ ਨਾਮ ਹੈ ਸਰਦਾਰ ਸ਼ਮਸ਼ੇਰ ਸਿੰਘ ਕਾਕੜ ਜੀ।
ਜੀ ਜੀ।
ਮੈਂ ਪਿੰਡ ਦੇ ਨਾਂ ਕਰਕੇ ਪਾਰਟੀ ਦੇ ਵਿੱਚ ਮਸ਼ਹੂਰ ਹਾਂ, ਕਿਉਂਕਿ ਸਾਰੀ ਮੇਰੀ ਪਾਰਟੀ ਦੇ ਵਿੱਚ ਨਾਮ ਮੇਰਾ ਕਾਕੜ ਕਰਕੇ ਵੱਜਦਾ ਕਿ ਸ਼ਮਸ਼ੇਰ ਸਿੰਘ ਕਾਕੜ ਜੀ।
ਜੀ ਜੀ। ਤੇ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਆਪਾਂ ਪਿਛਲੇ ਸਮੇਂ ਦੀ ਗੱਲ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ ਸਰਕਾਰ ਹੈਗੀ ਹੈ, ਭਾਰਤੀ ਜਨਤਾ ਪਾਰਟੀ ਦੀ ਮੋਦੀ ਸਰਕਾਰ ਹੈਗੀ ਹੈ, ਤੇ ਜਿਵੇਂ ਕਿਸਾਨਾਂ ਦੇ ਵਾਸਤੇ ਕਾਲੇ ਕਾਨੂੰਨ ਬਣਾਏ ਗਏ ਸੀ, ਜੋ ਕਾਲੇ ਕਾਨੂੰਨ ਬਣੇ ਸੀਗੇ ਉਹ ਸਿਰਫ ਤੇ ਸਿਰਫ ਅਡਾਨੀਆਂ ਤੇ ਅੰਬਾਨੀਆਂ ਨੂੰ ਫਾਇਦਾ ਦੇਣ ਵਾਸਤੇ ਬਣੇ ਸੀਗੇ। ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਕਹਿੰਦੇ ਹੋ?
ਵੇਖੋ ਜੀ, ਜਿਹੜੇ ਕਾਲੇ ਕਾਨੂੰਨ ਬਣੇ ਸੀ, ਜੇ ਬਣੇ ਸੀ, ਜੇ ਕੋਈ ਗਲਤੀ ਇਸ ਵਿੱਚ ਗਲਤ ਵੀ ਹੈ ਸੀ, ਜੇ ਕੋਈ ਹੈ ਸੀ ਤੇ ਉਵੇਂ ਹੀ ਮੋਦੀ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਸੀ ਤੇ ਉਵੇਂ ਹੀ ਉਹਨਾਂ ਐਮਐਸਪੀ ਨਾਲ ਦੇ ਕੇ ਤੇ ਨਾਲ ਜਿੱਦਣ ਗੁਰੂ ਮਹਾਰਾਜ ਦੀ ਕਿਰਪਾ, ਜਿੱਦਣ ਉਹਨਾਂ ਦਾ ਜਨਮ ਦਿਹਾੜਾ ਸੀ, ਉਦੋਂ ਉਹਨਾਂ ਨੇ ਵਾਪਸ ਲੈ ਲਏ।
ਜੀ ਜੀ। ਪ੍ਰਧਾਨ ਸਾਹਿਬ, ਅਗਲਾ ਸਵਾਲ ਹੈਗਾ ਕਿ 1984 ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਹੋਇਆ ਟੈਂਕਾਂ ਤੇ ਤੋਪਾਂ ਦੇ ਨਾਲ, ਜਿੱਥੇ ਹਜ਼ਾਰਾਂ ਸਿੱਖ ਸ਼ਹੀਦ ਹੋ ਗਏ, ਉਹਨਾਂ ਦਾ ਕਤਲ ਕੀਤਾ ਗਿਆ, ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ ਗਈਆਂ। ਤੇ ਇੱਕ ਇਹਦੇ ਵਿੱਚ ਬਹੁਤ ਵੱਡਾ ਸਵਾਲ ਹੈਗਾ ਕਿ ਜਨਤਾ ਪਾਰਟੀ ਦੇ ਐਲ ਕੇ ਅਡਵਾਨੀ ਨੇ ਇੱਕ ਕਿਤਾਬ ਲਿਖੀ ਹੈ, ਮਾਈ ਕੰਟਰੀ ਮਾਈ ਲਾਈਫ।
ਤੇ ਉਹਦੇ ਵਿੱਚ ਇਹਨਾਂ ਨੇ ਇੱਕ ਸਿੱਧਾ ਸਿੱਧਾ ਲਿਖਿਆ ਹੈ ਕਿ ਇੰਦਰਾ ਗਾਂਧੀ ਜਿਹੜੀ ਅਟੈਕ ਦਰਬਾਰ ਸਾਹਿਬ ਤੇ ਕਰਨਾ ਨਹੀਂ ਚਾਹੁੰਦੀ ਸੀ, ਲੇਕਿਨ ਅਸੀਂ ਹੱਲਾਸ਼ੇਰੀ ਦਿੱਤੀ ਹੈ, ਉਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ। ਲੇਕਿਨ ਇਹ ਸਾਰੇ ਸਿਸਟਮ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਵੇਖੋ ਜੀ, ਇਹ ਤਾਂ ਤੁਹਾਨੂੰ ਵੀ ਪਤਾ ਵੀ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਇਹ ਕਾਂਗਰਸ ਨੇ ਕੀਤਾ ਜਾਣਬੁੱਝ ਕੇ।
ਜੀ ਹਾਂਜੀ,
ਬਿਲਕੁਲ ਅਡਵਾਨੀ ਵਾਲਾ ਜਿਹੜਾ ਕੋਈ ਮੁੱਦਾ ਵਿੱਚ ਆ ਰਿਹਾ ਹੈ, ਮੈਂ ਇਹ ਗੱਲ ਨਹੀਂ ਮੰਨਦਾ ਵੀ ਸਾਡੀ ਪਾਰਟੀ ਇਹ ਕੰਮ ਕਰੇਗੀ, ਪਰ ਜੋ ਸਾਰੀਆਂ ਸ਼ਖਸੀਅਤਾਂ ਨੂੰ ਪਤਾ ਹੈ ਕਿ ਜੋ ਕਰਾਇਆ, ਦਰਬਾਰ ਸਾਹਿਬ ਤੇ ਹਮਲਾ ਕਰਾਇਆ, ਇਹ ਕਾਂਗਰਸ ਪਾਰਟੀ ਨੇ ਕਰਾਇਆ। ਕੋਈ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੋਈ ਰੋਲ ਨਹੀਂ। ਜੋ ਰੋਲ ਹੈ ਉਹ ਸਾਰਾ ਕਾਂਗਰਸ ਤੇ ਇੰਦਰਾ ਗਾਂਧੀ ਦਾ ਰੋਲ ਹੈ।
ਤੇ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਨਤਾ ਪਾਰਟੀ ਦਾ ਇਹਦੇ ਵਿੱਚ ਕੋਈ ਗੁਨਾਹ ਨਹੀਂ ਹੈਗਾ, ਲੇਕਿਨ ਜਿਹੜਾ ਸਬੂਤਾਂ ਦੇ ਆਧਾਰ ਤੇ, ਅਗਰ ਕੋਈ ਵੀ ਕਾਨੂੰਨ ਹੈ ਸਬੂਤਾਂ ਦਾ ਆਧਾਰ ਤੇ ਗੱਲ ਕਰਦਾ ਹੈ, ਲੇਕਿਨ ਜਿਹੜਾ ਸਬੂਤ ਸਭ ਤੋਂ ਵੱਡਾ ਹੈਗਾ, ਜਿਹੜੀ ਬੁੱਕ ਐਲ ਕੇ ਅਡਵਾਨੀ ਨੇ ਲਿਖੀ ਹੋਈ ਹੈ ਵੀ ਮਾਈ ਕੰਟਰੀ ਮਾਈ ਲਾਈਫ, ਜਿਹਦੇ ਵਿੱਚ ਸਿੱਧੇ ਸਿੱਧੇ ਉਹ ਗੱਲ ਕਹਿੰਦੇ ਨੇ ਵੀ ਅਸੀਂ ਹੱਲਾਸ਼ੇਰੀ ਦਿੱਤੀ ਹੈ, ਫਿਰ ਤੁਸੀਂ ਕਹਿੰਦੇ ਨਹੀਂ।
ਨਹੀਂ, ਉਸ ਟਾਈਮ ਤਾਂ ਸਰਕਾਰ ਕਹਿੰਦੀ ਸੀ ਉੱਪਰ ਸਰਕਾਰ ਤਾਂ ਕਾਂਗਰਸ ਦੀ ਸੀ ਨਾ।
ਜੀ, ਹਾਂ ਹਾਂ,
ਤੇ ਕਾਂਗਰਸ ਨੇ ਹੀ ਸਾਰਾ ਕੁਝ ਕੀਤਾ। Bjp ਦਾ ਉਹਦੇ ਵਿੱਚ ਕੀ, ਜਦੋਂ ਕਿਸੇ ਦੀ ਸਰਕਾਰ ਹੀ ਹੈ ਨਹੀਂ, ਸੱਤਾ 'ਚ ਹੀ ਹੈ ਨਹੀਂ ਪਾਰਟੀ, ਤੇ ਉਹਦੇ ਵਿੱਚ ਫਿਰ ਕੀ ਹੋ ਸਕਦਾ, ਕਿਸੇ ਦਾ ਰੋਲ ਕੀ ਹੋ ਸਕਦਾ?
ਨਹੀਂ, ਤੁਹਾਡੀ ਗੱਲ ਠੀਕ ਹੈ, ਲੇਕਿਨ ਜਿਹੜਾ ਸਬੂਤ ਆ, ਇੱਕ ਉਹਨਾਂ ਨੇ ਬੁੱਕ ਹੀ ਛਾਪੀ ਸੀਗੀ।
ਉਹ ਕਈ ਫੇਕ ਵੀ ਹੋ ਸਕਦਾ ਜੀ, ਕੋਈ ਕਰ ਦਿੰਦਾ, ਕੋਈ ਗੱਲ ਦੀ ਹੈ ਨਹੀਂ, ਮੈਂ ਗੱਲ ਨਹੀਂ ਕਰ ਸਕਦਾ। ਬਾਕੀ ਕੁਛ ਨਹੀਂ, ਜੋ ਹਮਲਾ ਕੀਤਾ ਦਰਬਾਰ ਸਾਹਿਬ ਤੇ ਉਹ ਕਾਂਗਰਸ ਨੇ ਕੀਤਾ।
ਜੀ,
ਮੈਂ ਤਾਂ ਬਿਲਕੁਲ ਕਹਿੰਦਾ ਸਾਰੇ ਮੁਲਕ ਨੂੰ ਪਤਾ ਔਰ ਸਾਰੀ ਜਨਤਾ ਨੂੰ ਪਤਾ ਵੀ ਵਾਕਿਆ ਕਾਂਗਰਸ ਕੀਤਾ।
ਹਜ਼ਾਰਾਂ ਸਿੱਖ ਬੇਦੋਸ਼ੇ ਮਾਰੇ ਗਏ।
ਮਾਰੇ ਗਏ ਜੀ, ਬਿਲਕੁਲ ਮਾਰੇ ਗਏ ਨੇ।
ਜੀ ਜੀ,
ਬੜਾ ਸਾਡਾ ਧਾਰਮਿਕ ਸਥਾਨ ਜਿਹੜਾ ਸੀ, ਇਹਨਾਂ ਢਾਹ ਢੇਰੀ ਕੀਤਾ।
ਜੀ ਜੀ,
ਪਰ ਮਹਾਰਾਜ ਸੱਚੇ ਪਾਤਸ਼ਾਹ, ਦੇਖੋ ਜੀ, ਜਿਹੜਾ ਬੰਦਾ ਉਸ ਨਾਲ ਕਰਦਾ, ਉਹਨੂੰ ਉਹਦਾ ਜਿਹੜਾ ਨਤੀਜਾ ਭੁਗਤਣਾ ਪੈਂਦਾ।
ਹਾਂਜੀ, ਪ੍ਰਧਾਨ ਸਾਹਿਬ, ਅਗਲਾ ਸਵਾਲ ਹੈਗਾ, ਬਹੁਤ ਸਖਤ ਵੀ ਹੈਗਾ। ਜਿਵੇਂ ਆਪਾਂ ਗੱਲ ਕਰਦੇ ਹਾਂ ਸਦੀਆਂ ਤੋਂ ਬਣੀ ਬਾਬਰੀ ਮਸਜਿਦ ਜਿਹੜੀ ਹੈਗੀ ਸੀ ਅਯੁੱਧਿਆ ਦੇ ਵਿੱਚ, ਐਲ ਕੇ ਅਡਵਾਨੀ ਨੇ ਰਾਮ ਭਗਤਾਂ ਨੂੰ ਨਾਲ ਲੈ ਕੇ ਜਿਹੜਾ ਮਸਜਿਦ ਨੂੰ ਢਹਿ ਢੇਰੀ ਕਰ ਦਿੱਤਾ ਤੇ ਉੱਥੇ ਮੰਦਿਰ ਬਣਾਉਣਾ ਸ਼ੁਰੂ ਕਰਤਾ, ਜਿਸ ਦਾ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਵੱਲੋਂ 22 ਜਨਵਰੀ ਨੂੰ ਉਦਘਾਟਨ ਕਰ ਦਿੱਤਾ ਗਿਆ। ਇਹ ਸਾਰੇ ਕਿਵੇਂ ਵੇਖਦੇ ਹੋ ਸਾਰੇ ਸਿਸਟਮ ਨੂੰ?
ਦੇਖੋ ਜੀ, ਰਾਮ ਮੰਦਿਰ ਨੂੰ ਅਸੀਂ ਕਿੰਨੇ ਚਿਰ ਦੇ ਦੇਖ ਰਹੇ ਸੀਗਾ, ਰਾਮ ਮੰਦਿਰ ਸਾਡਾ ਬਣਨਾ ਚਾਹੀਦਾ।
ਬਿਲਕੁਲ ਜੀ।
ਅੱਜ ਮੈਂ ਦੇਖ ਰਿਹਾ ਕਿ ਜਿੱਦਣ 22 ਤਰੀਕ ਨੂੰ ਉਦਘਾਟਨ ਹੋਇਆ, ਮੇਰੇ ਕੋਲ ਜ਼ਰੂਰੀ ਰਿਸ਼ਤੇਦਾਰੀ ਦੇ ਵਿੱਚ ਵਿਆਹ ਸੀ, ਪਟਿਆਲੇ ਅਸੀਂ ਜਾ ਰਹੇ ਹਾਂ ਬਰਾਤ ਤੇ, ਸਾਲੇ ਮੇਰੇ ਤੇ ਲੜਕੇ ਦਾ ਵਿਆਹ ਸੀ।
ਹਾਂਜੀ, ਤੁਸੀਂ ਨਹੀਂ ਜਾ ਪਾਏ?
ਮੈਂ ਉੱਥੇ ਜਾ ਨਹੀਂ ਪਾਇਆ, ਪਰ ਮੈਂ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਜਿੰਨਾ ਦੇਖਿਆ, ਔਰ ਪਟਿਆਲੇ ਤੱਕ ਹਰਿਆਣੇ ਦੀ ਹੱਦ ਨਾਲ ਅਸੀਂ ਗਏ ਹਾਂ, ਪੂਰੀ ਦੁਨੀਆ ਦੇ ਵਿੱਚ ਉਤਸ਼ਾਹ, ਤੇ ਰਾਤ ਨੂੰ ਦੀਵਾਲੀ ਵਾਂਗੂ ਦੀਵਾਲੀ ਜਗੀ ਏ, ਦੀਵਾਲੀ ਵਾਂਗੂ ਪਟਾਕੇ ਚੱਲੇ ਨੇ।
ਜੀ ਜੀ,
ਤੇ ਬਹੁਤ ਵੇਖੋ ਜੀ, ਮੰਦਿਰ ਦਾ ਕਿਤੇ ਬਹੁਤ ਵੱਡਾ ਗੁਰੂ ਘਰ ਕੋਈ ਵੀ ਉਹਦਾ, ਉਹ ਵੀ ਗੁਰੂ ਘਰ ਹੀ ਹੈ ਮੰਦਿਰ, ਕੋਈ ਮੰਦਿਰ ਕੋਈ ਇਹ ਤਾਂ ਹੈ ਨਹੀਂ ਕਿਸੇ ਦਾ ਬਣਾਇਆ। ਉਹ ਸਭ ਕੁਝ ਜੋ ਕੁਝ ਬਣਿਆ ਗੁਰੂ ਘਰ ਦਾ। ਅੱਜ ਦੁਨੀਆ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਨੇ ਕਿ ਜਿਹੜਾ ਮੰਦਿਰ ਸਾਡਾ ਤਿਆਰ ਹੋਇਆ।
ਹੂੰ ਹੂੰ
ਠੀਕ ਹੈ ਜੀ, ਇਸ ਗੱਲ ਦਾ ਕੋਈ
ਲੇਕਿਨ ਇੱਕ ਗੱਲ ਹੈਗੀ ਹੈ ਪ੍ਰਧਾਨ ਸਾਹਿਬ, ਸਿੱਖ ਤਾਂ ਜਿਹੜਾ ਇਸ ਦੇ ਬਰਖਲਾਫ ਹੁੰਦਾ ਹੈ ਵੀ ਸਰਬੱਤ ਦਾ ਭਲਾ ਮੰਗਦਾ ਹੈ, ਵੀ ਜ਼ੁਲਮ ਨਾ ਕਰਨਾ ਤੇ ਨਾ ਜ਼ੁਲਮ ਸਹਿਣਾ।
ਮੈਂ ਕਹਿੰਦਾ ਬਿਲਕੁਲ ਹੀ ਇਹ ਜ਼ੁਲਮ ਕੋਈ ਹੈ ਨਹੀਂ। ਜੇ ਬਣੀ ਕੋਈ ਚੀਜ਼ ਬਣਾਈ ਏ ਤੇ ਅੱਜ ਉਹ ਮੰਦਿਰ ਜਿਹੜਾ ਜੋ ਇੰਡੀਆ ਦੇ ਵਿੱਚ ਬਣਿਆ ਔਰ ਬਾਹਰ ਦੀਆਂ ਸ਼ਖਸੀਅਤਾਂ ਵੀ ਸਾਰੀਆਂ ਦੇਖਦੀਆਂ ਵੀ ਵੇਖੋ ਜੀ, ਅੱਜ ਮੰਦਿਰ ਏਡਾ ਵੱਡਾ ਤਿਆਰ ਹੋਇਆ। ਮੰਦਿਰ ਵੀ ਇੱਕ ਗੁਰੂ ਘਰ ਹੀ ਹੈ।
ਤੇ ਮਸਜਿਦ ਨੂੰ ਢਾਇਆ ਗਿਆ, ਫਿਰ ਮੰਦਿਰ ਉਸਾਰਿਆ ਗਿਆ।
ਉਹ ਨਹੀਂ ਜੀ, ਮਸਜਿਦ ਨੂੰ ਜਿਹੜਾ ਢਾਇਆ ਗਿਆ, ਜੇ ਕੋਈ ਆਪਾਂ ਗੁਰਦੁਆਰਾ ਸਾਹਿਬ ਬਣਾਉਣੇ ਆ, ਜੇ ਕਿਸੇ ਪਾਸੇ ਥਾਂ ਕੋਈ ਥੋੜ੍ਹੀ ਬਹੁਤੀ ਉਨੀ ਇੱਕੀ ਹੁੰਦੀ, ਉਹਨੂੰ ਕਰਕੇ ਆਪਾਂ ਗੁਰਦੁਆਰਾ ਸਾਹਿਬ 'ਚ ਵੀ ਕਰਨੀ ਆ। ਕੋਈ ਇਹਦੇ 'ਚ ਢਾਹ ਕੇ ਕੋਈ ਇਹ ਨਹੀਂ ਵੀ ਕੁਛ ਕਰਤਾ, ਉੱਥੇ ਮੰਦਿਰ ਬਣ ਗਿਆ, ਉੱਥੇ ਹੀ ਮੰਦਿਰ ਬਣ ਗਿਆ ਜੀ।
ਪ੍ਰਧਾਨ ਸਾਹਿਬ, ਉੱਥੋਂ ਤਾਂ ਮਸਜਿਦ ਨੂੰ ਚੱਕ ਹੀ ਦਿੱਤਾ ਗਿਆ ਨਾ।
ਚੱਕਤਾ ਜੀ, ਵੇਖੋ ਗੁਰੂ ਘਰ ਹੀ ਬਣਿਆ ਨਾ, ਭਾਵੇਂ ਚੱਕਤਾ, ਮੰਦਿਰ ਵੀ ਬਣ ਗਿਆ। ਮੰਦਿਰ ਉੱਥੇ ਬਣਿਆ ਹੀ ਹੈ, ਮੰਦਿਰ ਤਿਆਰ ਹੈ ਉੱਥੇ ਬਿਲਕੁਲ। ਅੱਜ ਜੋ ਕਿੰਨਾ ਸ਼ਰਧਾਲੂ ਜਿਹੜਾ ਉੱਥੇ ਜਾ ਰਿਹਾ ਤੇ ਤੁਸੀਂ ਦੇਖ ਰਹੇ ਹੋ ਵੀ ਕੀ ਉੱਥੇ ਅੱਜ ਮਾਰ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਨੇ।
ਤੇ ਇੱਕ ਥੋੜ੍ਹਾ ਜਿਹਾ ਨਾਲ ਇੱਕ ਹੋਰ ਢੁਕਵਾਂ ਸਵਾਲ ਹੈਗਾ ਵੀ ਜਿਹੜੇ ਗੁਰਦੁਆਰਾ ਸਾਹਿਬ ਸਿੱਖਾਂ ਦੇ ਢਾਏ ਗਏ ਨੇ, ਜਿਵੇਂ ਗੁਰਦੁਆਰਾ ਗਿਆਨ ਗੋਦੜੀ ਜਾਂ ਮੰਗੂ ਮੱਟ ਹੈਗਾ, ਇਸ ਤਰ੍ਹਾਂ ਹੋਰ ਵੀ ਇੱਕ ਦੋ ਗੁਰਦੁਆਰੇ ਢਾਏ ਗਏ ਨੇ, ਤੇ ਉਹ ਕਿਵੇਂ ਵੇਖਦੇ ਹੋ ਤੁਸੀਂ?
ਵੇਖੋ ਜੀ, ਗੁਰਦੁਆਰਾ ਕੋਈ ਕਿਸੇ, ਇਹ ਕੋਈ ਭਾਰਤੀ ਜਨਤਾ ਪਾਰਟੀ ਨੇ ਗੁਰਦੁਆਰਾ ਨਹੀਂ ਢਾਇਆ ਕੋਈ ਵੀ।
84 ਦੇ ਵਿੱਚ ਢਾਏ ਗਏ।
84 ਦਾ ਢਾਇਆ, ਉਹ ਮੈਂ ਕਰ ਰਿਹਾ, ਜਿਹਦੀ ਸਰਕਾਰ ਸੱਤਾ ਦੇ ਵਿੱਚ ਹੈ, ਸਾਰਾ ਜ਼ਿੰਮੇਵਾਰ ਉਹ ਹੈ। ਜੋ ਉਹਨਾਂ ਨੇ ਢਾਇਆ, ਭਾਰਤੀ ਜਨਤਾ ਪਾਰਟੀ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਮੈਂ ਅੱਜ ਵੀ ਕਹਿ ਰਿਹਾ ਤੇ ਕੱਲ੍ਹ ਵੀ ਕਹਿ ਰਿਹਾ।
ਜੀ ਜੀ।
ਜੋ ਕੀਤਾ ਉਹ ਕਾਂਗਰਸ ਸਰਕਾਰ ਸੀ, ਕਾਂਗਰਸ ਨੇ ਕੀਤਾ।
ਅੱਛਾ ਜੀ।
ਜੋ ਇਹ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਵੇਂ ਹੀ ਉਹਨਾਂ ਉਹ ਕੀਤੇ ਨੇ। ਮੈਂ ਇਸ ਗੱਲ ਨੂੰ ਬਿਲਕੁਲ ਕਲੀਅਰ ਕਹਿਣਾ, ਇਹ ਕਾਂਗਰਸ ਦਾ, ਤੁਹਾਨੂੰ ਵੀ ਇਸ ਗੱਲ ਦਾ ਪਤਾ ਕਿ ਜਿਹੜਾ ਕਾਂਗਰਸ ਦਾ ਗੁਨਾਹ ਸਾਰਾ, ਸੱਤਾ ਦੀ ਸਰਕਾਰ ਕਾਂਗਰਸ ਦੀ ਸੀ।
ਜੀ ਜੀ।
ਇੰਨੀਆਂ ਗੱਲਾਂ ਬਸ ਠੀਕ ਹੈ, ਮੈਂ ਜੋ ਕੁਝ ਕਹਿ ਰਿਹਾ ਮੈਂ ਸਹੀ ਕਹਿ ਰਿਹਾ ਮੇਰੇ
ਸਾਹਿਬ। ਜਿਹੜੀ ਆਪਾਂ ਮੰਦਿਰ ਬਾਬਰੀ ਮਸਜਿਦ ਦੀ ਗੱਲ ਪਹਿਲਾਂ ਕੀਤੀ ਹੈਗੀ ਹੈ, ਦੁਬਾਰਾ ਉਹੀ ਸਵਾਲ ਹੈਗਾ ਕਿ 45 ਸਾਲ ਹਿੰਦੂ ਧਰਮ ਕੀ ਸੁੱਤਾ ਰਿਹਾ ਹੈ? 45 ਸਾਲਾਂ ਬਾਅਦ ਮਸਜਿਦ ਢਾਹ ਕੇ ਮੰਦਿਰ ਬਣਾ ਦਿੱਤਾ ਗਿਆ ਅੱਜ, ਤੇ ਉਸ ਬਾਰੇ ਕੀ ਕਹਿੰਦੇ ਹੋ?
ਵੇਖੋ ਜੀ, ਸਵਾਲ ਉਹੀ ਹੈ ਫਿਰ। 45 ਸਾਲ ਤੋਂ ਲੋਕ ਉਡੀਕ ਕਰ ਰਹੇ ਸੀ ਵੀ ਰਾਮ ਮੰਦਿਰ ਬਣਨਾ ਚਾਹੀਦਾ ਇੱਥੇ। ਕਦੋਂ ਦੀਆਂ ਅੱਜ ਉਡੀਕਾਂ ਹੋ ਰਹੀਆਂ ਸੀ ਕਿ ਸਾਡਾ ਜਿਹੜਾ ਰਾਮ ਮੰਦਿਰ ਬਣਨਾ ਚਾਹੀਦਾ। ਅੱਜ ਸਾਡੇ ਪ੍ਰਧਾਨ ਮੰਤਰੀ ਜੀ ਨੇ ਬੜਾ ਉਹਦੇ ਵਿੱਚ ਸਹਿਯੋਗ ਕਰਕੇ ਬਾਕੀ ਸਾਰੀਆਂ ਸ਼ਖਸੀਅਤਾਂ ਜਿੰਨੀਆਂ ਬਣ ਕੇ ਲਾ ਕੇ, ਧਾਰਮਿਕ ਸਥਾਨ ਹੈ, ਕਿਸੇ ਨੇ ਕੋਈ ਆਪਦੇ ਘਰੋਂ ਪੈਸੇ ਲਾ ਕੇ ਨਹੀਂ ਬਣਾਇਆ।
ਪ੍ਰਧਾਨ ਸਾਹਿਬ, 45 ਸਾਲ ਪਹਿਲਾਂ ਕਿਉਂ ਨਹੀਂ ਉਪਰਾਲਾ ਕਿਉਂ ਨਹੀਂ ਕੀਤਾ?
ਪਹਿਲਾਂ 45 ਸਾਲ ਜਦੋਂ ਦੀ ਸਾਡੀ ਸਰਕਾਰ ਆਈ ਸੱਤਾ 'ਚ, ਉਦੋਂ ਦਾ ਹੀ ਜੋ ਉਪਰਾਲਾ ਹੋ ਰਿਹਾ ਵੀ ਸਾਰੀ ਜਨਤਾ ਨੂੰ ਬਣਾ ਕੇ ਅੱਜ ਤਿਆਰ ਹੋ ਗਿਆ ਤੇ ਸਭ ਦੁਨੀਆ ਖੁਸ਼ ਹੈ, ਸਾਰੀ ਦੁਨੀਆ ਦੇਖ ਰਹੀ ਵੀ ਠੀਕ ਜੋ ਬਣਿਆ ਬਹੁਤ ਵਧੀਆ ਹੋਇਆ। ਕੋਈ ਨਾਰਾਜ਼, ਕਿਸੇ ਨੇ ਇਤਰਾਜ਼ ਕੀਤਾ ਹੀ ਨਹੀਂ ਇਸ ਗੱਲ ਦਾ ਵੀ ਇਹ ਕੀ ਹੋਇਆ।
ਤੇ ਪ੍ਰਧਾਨ ਸਾਹਿਬ, ਜਿਹੜੇ ਉਹਨਾਂ ਦੇ ਆਪਦੇ ਹਿੰਦੂ ਧਰਮ ਦੇ ਜਿਹੜੇ ਵੱਡੇ ਵੱਡੇ ਪ੍ਰਚਾਰਕ ਹੈਗੇ ਨੇ ਪੰਜ ਛੇ, ਉਹ ਵੀ ਬਹੁਤ ਨਾਰਾਜ਼ ਹੋਏ ਨੇ ਇਸ ਤੇ।
ਨਹੀਂ ਜੀ ਨਹੀਂ, ਕੋਈ ਅਸੀਂ ਤਾਂ ਨਹੀਂ ਕੋਈ ਸਮਝਦੇ ਨਾਰਾਜ਼ ਹੋਇਆ। ਬਾਕੀ ਇਹ ਕੋਈ ਜਿਹੜਾ ਧਾਰਮਿਕ ਸਥਾਨ ਹੈ, ਐਡਾ ਧਾਰਮਿਕ ਸਥਾਨ ਤਿਆਰ ਹੋਣਾ ਤੇ ਜਿੰਨੀਆਂ ਲੋਕਾਂ ਦੀਆਂ 40, 45, 45 ਸਾਲ ਤੋਂ ਲੋਕਾਂ ਦੀਆਂ ਉਡੀਕਾਂ ਸੀ, ਅੱਜ ਵਧੀਆ ਬਣ ਕੇ ਤਿਆਰ ਹੋਇਆ ਤੇ ਲੋਕ ਜਾ ਕੇ ਆਪਦੇ ਨਤਮਸਤਕ ਹੁੰਦੇ ਪਏ ਨੇ ਉੱਥੇ।
ਜੀ ਜੀ। ਜੀ ਜੀ। ਪ੍ਰਧਾਨ ਸਾਹਿਬ, ਅਗਲਾ ਸਵਾਲ ਵੀ ਬਹੁਤ ਸਖਤ ਹੈਗਾ ਹੈ। 2024 ਦੇ ਵਿੱਚ ਅਗਰ BJP ਦੀ ਸਰਕਾਰ ਬਣਦੀ ਹੈ ਤੇ ਇਹਨਾਂ ਨੇ ਇੱਕ ਐਲਾਨ ਕੀਤਾ ਸੀ ਵੀ ਜਦੋਂ ਸਾਡੀ ਸਰਕਾਰ ਆਵੇਗੀ, ਮਨੂ ਸਿਮਰਤੀ ਲਾਗੂ ਕਰ ਦਿੱਤੀ ਜਾਵੇਗੀ ਭਾਰਤ ਦੇਸ਼ ਤੇ, ਲੇਕਿਨ ਉੱਥੇ ਜਿਹੜੇ ਜਿਹੜੇ ਵੀ ਕੁਰਸੀਆਂ ਤੇ ਬੈਠਣਗੇ, ਸਿਰਫ ਬ੍ਰਾਹਮਣ ਹੀ ਬੈਠਣਗੇ। ਹੁਣ ਆਪਾਂ ਵੇਖਣਾ ਹੈ ਕਿ ਜਿੰਨੇ ਉਹ ਕਹਿੰਦੇ ਵੀ ਬਾਕੀ ਜਿੰਨੇ ਲੋਕ ਹੈਗੇ ਨੇ, ਸ਼ੂਦਰ ਹੈਗੇ ਨੇ, ਤੇ ਆਪਾਂ ਤਾਂ ਤੁਸੀਂ ਵੀ ਸ਼ੂਦਰ ਦੇ ਵਿੱਚ ਹੀ ਆਉਣੇ ਹੋ, ਇਸ ਨੂੰ ਕਿਵੇਂ ਵੇਖਦੇ ਹੋ?
ਨਹੀਂ ਜੀ ਨਹੀਂ, ਇਹ ਕੋਈ ਗੱਲ ਇਹੋ ਜਿਹੀ ਹੈ ਨਹੀਂ। ਕਦੀ ਧਾਰਮਿਕ ਸਥਾਨ 'ਚ ਵੀ ਇਹ ਗੱਲ ਹੋਈ ਵੀ ਬੰਦਾ ਕੁਰਸੀਆਂ ਤੇ ਬੈਠੇਗਾ, ਇੱਕ ਬੰਦਾ ਭੁੰਜੇ ਬੈਠੇਗਾ? ਸਾਰੇ
ਨਹੀਂ, ਰਾਜ ਦੀਆਂ ਕੁਰਸੀਆਂ ਤੇ ਜਿੰਨੇ ਅਹੁਦੇ ਹੈਗੇ ਨੇ, ਉਹਦੇ ਤੇ ਬਾਹਮਣ ਹੀ ਸਿਰਫ ਬੈਠਣਗੇ, ਸ਼ੂਦਰਾਂ ਨੂੰ ਬੈਠਣ ਦਾ ਹੱਕ ਨਹੀਂ ਹੈਗਾ। ਉਹਨਾਂ ਨੇ ਇੱਕ ਮਨੂ ਸਿਮਰਤੀ ਪਾਸ ਕੀਤੀ ਹੋਈ ਹੈ, ਕਹਿੰਦੇ ਅਸੀਂ ਐਲਾਨ ਕਰ ਦਿਆਂਗੇ, ਕਾਨੂੰਨ ਬਣਾ ਦਿਆਂਗੇ।
ਨਹੀਂ ਨਹੀਂ, ਜੇ ਵੇਖੋ, ਮੈਂ ਇੱਕ ਛੋਟਾ ਜਿਹਾ ਨਿਮਾਣਾ ਹੋ ਕੇ ਤੇ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ, ਜੇ ਕੁਰਸੀਆਂ ਤੇ ਉਹਨਾਂ ਦੇ ਲੀਡਰ ਬੈਠਣਗੇ।
ਉਹ ਤਾਂ ਵੀਰ ਜੀ ਅੱਜ ਹੈਗਾ ਨਾ, ਲੇਕਿਨ ਜਦੋਂ ਕਾਨੂੰਨ ਪਾਸ ਕਰ ਦਿੱਤਾ ਗਿਆ, ਫਿਰ ਕੀ ਕਰੋਗੇ?
ਕੋਈ ਕਾਨੂੰਨ ਪਾਸ ਨਹੀਂ ਜੇ ਇਸ ਗੱਲ ਦਾ ਹੋ ਸਕਦਾ। ਇਹ ਤਾਂ ਜਿਹੜੀ ਗੱਲ ਵੇਖੋ, ਜਿੱਥੋਂ ਲਾ ਕੇ ਅੱਜ ਕਿੰਨਾ ਸਿੱਖ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਜੁੜਿਆ ਆ। ਅੱਜ ਵੀ ਮੈਂ ਕਹਿੰਦਾ, ਮੈਂ ਪਿੰਡ ਪਿੰਡ ਜਾ ਰਿਹਾ ਤੇ ਲੋਕ ਤਿਆਰ ਬੈਠੇ ਨੇ ਕਿ ਭਾਰਤੀ ਜਨਤਾ ਪਾਰਟੀ ਸਾਡੇ ਕੋਲ ਕਦੋਂ ਆਵੇ ਤੇ ਕਦੋਂ ਅਸੀਂ ਨਾਲ ਤੁਰੀਏ।
ਵੀਰ ਜੀ, ਇਹ ਜਿਹੜੀ ਮਨੂ ਸਿਮਰਤੀ ਹੈਗੀ ਹੈ, ਸੋਸ਼ਲ ਮੀਡੀਆ ਤੇ ਉਹਨਾਂ ਨੇ ਪਾਈ ਹੈ, ਬਲਕਿ ਇਹਨਾਂ ਦੀ ਬੁੱਕਾਂ ਵੀ ਤਿਆਰ ਕਰਕੇ ਛਾਪੀਆਂ ਹੈਗੀਆਂ ਨੇ, ਤੁਸੀਂ ਵੇਖੀਆਂ ਨਹੀਂ?
ਇਸ ਗੱਲ ਬਾਰੇ ਮੈਂ ਕੋਈ ਕਰੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ।
ਜੀ ਜੀ।
ਵੀ ਕੋਈ ਹੋਊ ਤਾਂ ਮੈਨੂੰ ਇਸ ਗੱਲ ਬਾਰੇ, ਜਿਹੜੀ ਗੱਲ ਬਾਰੇ ਮੈਨੂੰ ਪਤਾ ਨਹੀਂ, ਮੈਂ ਉਹ ਗੱਲ ਨਹੀਂ ਇਹ ਕਰ ਸਕਦਾ। ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਗੀ, ਮੇਰੇ ਕੋਲ ਕੋਈ ਇਹੋ ਜਿਹੀ ਗੱਲ ਨਹੀਂ ਆਈ। ਜੇ ਕੋਈ ਹੋਊ ਤੇ ਮੈਨੂੰ ਉਸ ਗੱਲ ਬਾਰੇ ਕੋਈ ਮੈਂ ਉਹਦੀ ਕਰੰਤੂ ਪਰੰਤੂ ਨਹੀਂ ਕਰਾਂਗਾ।
ਜੀ। ਸੋ ਪ੍ਰਧਾਨ ਸਾਹਿਬ, ਅਗਲਾ ਸਵਾਲ ਹੈਗਾ ਕਿ ਜੇ ਮੋਦੀ ਸਰਕਾਰ ਨੇ ਇੱਕ ਐਲਾਨ ਕੀਤਾ ਹੈ, ਸਾਡੀ ਸਰਕਾਰ ਅਗਰ ਆਉਂਦੀ ਹੈ ਤੇ 2024 ਦੇ ਵਿੱਚ ਕਣਕ ਦਾ ਰੇਟ ਜਿਹੜਾ 800 ਰੁਪਏ ਕਰ ਦਿੱਤਾ ਜਾਵੇਗਾ, ਝੋਨੇ ਦੀ ਫਸਲ ਦਾ ਜਿਹੜਾ ਰੇਟ ਹੈਗਾ 900 ਰੁਪਏ ਤੋਂ ਲੈ ਕੇ 1000 ਤੱਕ ਘਟਾ ਕੇ ਕਰ ਦਿੱਤਾ ਜਾਵੇਗਾ। ਤੁਸੀਂ ਇਹ ਸਭ ਕੁਝ ਜਾਣਦੇ ਹੋਏ ਵੀ ਭਾਜਪਾ ਦੇ ਵਿੱਚ ਹੋ, ਫਿਰ ਕਿਵੇਂ ਵੇਖਦੇ ਹੋ?
ਵੇਖੋ ਜੀ, ਜਿਹੜਾ 800 ਰੁਪਏ ਭਾਅ ਆ, ਮੈਨੂੰ ਕੋਈ ਬੰਦਾ ਲਿਖਤੀ ਵਿਖਾ ਦੇਵੇ ਵੀ 800 ਰੁਪਈਆ ਮੋਦੀ ਸਾਹਿਬ ਨੇ ਭਾਅ ਘੱਟ ਕੀਤਾ, ਤੇ ਮੈਂ ਉਸ ਗੱਲ ਦਾ ਦੇਣੇਦਾਰ ਹੋਵਾਂਗਾ।
ਜੀ ਜੀ
ਮੈਂ ਅੱਜ ਵੀ ਇਹ ਗੱਲ ਕਹਿ ਰਿਹਾ ਕਿ ਕਦੀ ਵੀ ਤੁਸੀਂ ਮੈਨੂੰ ਦੱਸੋ, ਅੱਜ ਤੱਕ ਜਿਹੜੀ ਚੀਜ਼ ਵੱਧ ਜਾਂਦੀ ਏ, ਉਹ ਕਦੀ ਘਟੀ ਏ? ਇਹ ਸਿਰਫ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਦੀਆਂ ਗੱਲਾਂ ਨੇ, ਉਹ ਸਾਰਾ ਕੁਝ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਅੱਛਾ ਜੀ।
ਕੋਈ ਇਹ ਗੱਲ ਦਾ ਮਤਲਬ ਨਹੀਂ ਭਾਅ ਘਟ ਜਾਏਗਾ, ਭਾਅ ਵਧੇਗਾ, ਘਟੇਗਾ ਨਹੀਂ। ਐਤਕੀਂ ਵੇਖੋ ਤੁਸੀਂ, ਇੱਕ ਸਾਡਾ ਜਿਹੜਾ ਪ੍ਰਧਾਨ ਮੰਤਰੀ ਹੋਣ ਨਾਤੇ ਸਾਨੂੰ ਝੋਨੇ ਦਾ 150 ਰੁਪਈਆ ਕੁਆਂਟਲ ਭਾਅ ਜਿਹੜਾ ਉਹਨਾਂ ਨੇ ਦਿੱਤਾ।
ਜੀ ਜੀ।
ਜੇ ਉਹਨਾਂ 150 ਰੁਪਈਆ ਕੁਆਂਟਲ ਸਾਨੂੰ ਝੋਨੇ ਦਾ ਭਾਅ ਦਿੱਤਾ ਐਤਕੀਂ, ਤੇ ਜੇ ਘਟਾਉਣਾ ਹੁੰਦਾ ਤੇ MSP ਚ ਨਾਲੇ ਦਿੱਤਾ MSP ਦੇ ਨਾਲ।
ਜੀ ਜੀ। ਅੱਛਾ ਜੀ।
ਤੇ ਫਿਰ ਕਿਉਂ ਘਟਾਇਆ, ਕਿਉਂ ਵਧਾਇਆ ਭਾਅ? ਇਹ ਸਿਰਫ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਉਹ ਰੋਟੀਆਂ ਸੇਕਦੀਆਂ ਨੇ ਆਪਦੀਆਂ।
ਅੱਛਾ ਜੀ।
ਕੋਈ ਘਟ ਨਹੀਂ ਰਿਹਾ, ਕੋਈ ਕੁਝ ਨਹੀਂ ਹੋ ਰਿਹਾ।
ਪ੍ਰਧਾਨ ਸਾਹਿਬ, ਅਗਲਾ ਸਵਾਲ ਹੈਗਾ ਹੈ ਕਿ ਪੂਰੇ ਦੇਸ਼ ਦੇ ਵਿੱਚ ਗੱਲ ਲੋਕ ਮੰਗ ਕਰਦੇ ਨੇ ਵੀ ਪਿਛਲੇ ਚੋਣਾਂ ਹੋਈਆਂ ਸੀਗੀਆਂ, EVM ਦੇ ਨਾਲ ਹੀ BJP ਪਾਰਟੀ ਜਿੱਤ ਵਿੱਚ ਆਈ ਸੀ, ਦੁਬਾਰਾ ਵੀ ਕਹਿੰਦੇ EVM ਦੇ ਨਾਲ ਜਿੱਤ ਕੇ ਆਈ, ਲੇਕਿਨ ਕਹਿੰਦੇ ਵੀ ਹੁਣ ਵੀ ਜੇ EVM ਦੇ ਨਾਲ ਚੋਣਾਂ ਹੁੰਦੀਆਂ ਨੇ ਤਾਂ BJP ਹੀ ਜਿੱਤੇਗੀ, ਲੇਕਿਨ ਲੋਕ ਇਸ ਗੱਲ ਦੀ ਮੰਗ ਕਰਦੇ ਆ ਕਿ ਬੈਲਟ ਪੇਪਰ ਦੇ ਨਾਲ ਚੋਣਾਂ ਕੀਤੀਆਂ ਜਾਣ। ਤੁਸੀਂ ਇਹ ਸਾਰੇ ਸਿਸਟਮ ਨੂੰ ਕਿਵੇਂ ਵੇਖਦੇ ਹੋ?
ਇਹ ਪਬਲਿਕ ਮੰਗ ਨਹੀਂ ਕਰਦੀ, ਇਹ ਵਿਰੋਧੀ ਪਾਰਟੀਆਂ ਮੰਗ ਕਰਦੀਆਂ ਨੇ। ਜਿੱਥੇ ਇਹਨਾਂ ਦੀ ਸਰਕਾਰ ਬਣ ਜਾਂਦੀ ਏ, ਉੱਥੇ ਵੀ ਇਹਨਾਂ ਮਸ਼ੀਨਾਂ ਠੀਕ ਹੁੰਦੀਆਂ ਨੇ? ਮੈਂ ਗੱਲ ਇਹ ਪੁੱਛਣੀ ਚਾਹਣਾ ਵੀ ਜਿੱਥੇ ਇਹਨਾਂ ਦੀ ਸਰਕਾਰ ਬਣ ਜਾਂਦੀ ਏ, ਉੱਥੇ ਜਿਹੜੀ ਏਪੀ ਮਸ਼ੀਨਾਂ ਨੇ ਉਹ ਠੀਕ ਹੁੰਦੀਆਂ ਨੇ, ਤੇ ਜਿੱਥੇ ਮੋਦੀ ਸਾਹਿਬ ਦੀ ਸਰਕਾਰ ਬਣ ਜਾਂਦੀ ਏ, ਉੱਥੇ ਏਪੀ ਮਸ਼ੀਨਾਂ ਖਰਾਬ ਹੁੰਦੀਆਂ ਨੇ।
ਜੀ ਜੀ ਭਰਾ ਜੀ, ਇਹ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਵਿਰੋਧੀ ਪਾਰਟੀਆਂ ਗੱਲ ਕਰਦੀਆਂ ਨੇ, ਲੇਕਿਨ ਜਿਹੜੇ ਲੋਕ ਹੈਗੇ ਨੇ ਸੋਸ਼ਲ ਮੀਡੀਆ ਤੇ ਉਹ ਇਕੱਠ ਕਰਕੇ ਕਿੰਨੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ ਹੈਗੀਆਂ ਨੇ।
ਵੇਖੋ ਜੀ, ਵੀਡੀਓ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਨਹੀਂ ਪਈਆਂ ਹੋਣਗੀਆਂ, ਪਈਆਂ ਹੋਣਗੀਆਂ ਵੀਡੀਓ, ਪਰ ਹੁਣ ਕਿੰਨੀਆਂ ਥਾਵਾਂ ਤੇ ਸਾਡੀ ਸਰਕਾਰ ਬਣ ਗਈ ਏ, ਸਾਰੀਆਂ ਥਾਵਾਂ ਤੇ ਏਪੀ ਮਸ਼ੀਨਾਂ ਖਰਾਬ ਸੀ। ਅੱਜ ਵੇਖੋ ਕਿਹੜੀ ਕਿਹੜੀ ਥਾਂ ਤੇ, ਹੁਣ ਤੁਹਾਨੂੰ ਸਾਰਾ ਪਤਾ ਵੀ ਕਿਹੜੀ ਕਿਹੜੀ ਥਾਂ ਸਾਡੀ ਸਰਕਾਰ ਬਣੀ ਹੈ। ਤੁਸੀਂ ਵੇਖੋ ਰਾਜਸਥਾਨ 'ਚ ਸਾਡੀ ਸਰਕਾਰ ਬਣ ਗਈ।
ਅੱਛਾ ਜੀ।
ਕਿਹੜੀ ਕਿਹੜੀ ਥਾਂ ਜਿਹੜੀ ਸਰਕਾਰ ਸਾਡੀ ਨਹੀਂ ਬਣੀ। ਇਹ ਕੋਈ ਏਪੀ ਮਸ਼ੀਨਾਂ ਇੱਕ ਵੇਖੋ ਜੀ, ਇਹਨਾਂ ਨੂੰ ਮੋਦੀ ਸਾਹਿਬ ਤਾਂ ਖਰਾਬ ਕਰਦਾ ਨਹੀਂ, ਨਾ ਕੋਈ ਮੋਦੀ ਸਾਹਿਬ ਠੀਕ ਕਰਦਾ। ਇਹ ਇੰਜੀਨੀਅਰਾਂ ਦਾ ਕੰਮ ਹੈ, ਉਹ ਕਰਦੇ ਨੇ ਸਹੀ ਜੋ ਕੰਮ ਠੀਕ ਹੋ ਰਿਹਾ। ਐਵੇਂ ਲੋਕਾਂ ਦੀ ਜਦੋਂ ਸਰਕਾਰ ਬਣੀ ਜਾਂਦੀ ਹੈ ਤੇ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਇਸ ਨਾਲ ਚੁੱਕੀ ਜਾਂਦੀਆਂ ਨੇ।
ਪ੍ਰਧਾਨ ਸਾਹਿਬ, ਬੈਲਟ ਪੇਪਰ ਦੇ ਵਿੱਚ ਕੀ ਨੁਕਸਾਨ ਹੈ? ਕਿਉਂ ਨਹੀਂ bjp ਇਸ ਦਾ ਹੁੰਗਾਰਾ ਭਰਦੀ?
ਉਹ ਜੀ ਹਾਈ ਲੈਵਲ ਦਾ ਕੰਮ ਹੈ, ਉਹਦੇ 'ਚ ਮੈਂ ਗੱਲ ਨਹੀਂ ਕਰ ਸਕਦਾ ਕੋਈ। ਉਹਦੇ ਜੋ ਸਾਰੀਆਂ ਰਾਜਨੀਤਿਕ ਪਾਰਟੀਆਂ ਸਾਰੀਆਂ ਨੂੰ ਹੋਵੇਗਾ ਤੇ ਖਰੇ ਬੈਲਟ ਪੇਪਰ ਵੀ ਹੋ ਜਾਏਗਾ। ਮੈਂ ਐਵੇਂ ਗੱਲ ਕਰਾਂ ਕੋਈ ਗੱਲ, ਮੈਂ ਐਵੇਂ ਨਹੀਂ ਗੱਲ ਇਸ ਕਰਦਾ ਕੋਈ।
ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਅੱਜ ਅਸੀਂ bjp ਦੇ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਕੋਲ ਦੇ ਪਹੁੰਚੇ ਸੀਗੇ, ਗੱਲਬਾਤ ਕੀਤੀ ਹੈ ਧਾਰਮਿਕ ਮੁੱਦਿਆਂ ਤੇ ਬਹੁਤ ਡੂੰਘਾਈ ਦੇ ਨਾਲ, ਗੱਲਬਾਤ ਕੀਤੀ ਹੈ ਰਾਜਨੀਤਿਕ ਮੁੱਦਿਆਂ ਤੇ ਬਹੁਤ ਡੂੰਘਾਈ ਦੇ ਨਾਲ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ। ਸੋ ਅਸੀਂ ਹਰੇਕ ਸ਼ਖਸੀਅਤ ਨੂੰ ਹਰ ਦਿਨ ਤੁਹਾਡੇ ਨਾਲ ਮਿਲਾਉਣੇ ਆ। ਸੋ ਭਾਈ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਸ਼ਮਸ਼ੇਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।